ਦੇਖੋ, ਜਦੋਂ ਤੁਸੀਂ ਆਤਮਾ ਨੂੰ ਆਪਣੀ ਨੂੰ ਸ਼ੁੱਧ ਕਰਕੇ ਗੁਰੂ ਤੇ ਭਰੋਸਾ ਰੱਖ ਕੇ ਜਿਹੜਾ ਤਖਤ ਤੇ ਹਾਜ਼ਰ ਹੁੰਦੇ ਹੋ ਤੇ ਆਪਣੇ ਆਪ ਨੂੰ ਗੁਰੂ ਦੇ ਸਮਰਪਿਤ ਕਰ ਦਿੰਦੇ ਹੋ, ਤਾਂ ਫਿਰ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਡਰ ਨਹੀਂ ਲੱਗਦਾ, ਕਿਉਂਕਿ ਗੁਰੂ ਨੇ ਹਮੇਸ਼ਾ ਹੀ ਜ਼ਿੰਦਗੀ ਦੇ ਵਿੱਚ ਤੁਹਾਡਾ ਜਿਹੜਾ ਫਾਇਦਾ ਹੀ ਕਰਨਾ। ਇੱਥੇ ਕੁਝ ਨਾ ਕੁਝ ਗੁਰੂ ਸਿਖਾ ਕੇ ਹੀ ਤੁਹਾਨੂੰ ਭੇਜਦਾ। ਇਸ ਕਰਕੇ ਇੱਥੇ ਹਾਜ਼ਰ ਹੋਣਾ ਇੱਕ ਵੱਖਰੀ ਆਤਮਿਕ ਅਵਸਥਾ ਹੁੰਦੀ ਹੈ ਤੁਹਾਡੀ। ਤੁਹਾਨੂੰ ਪਤਾ ਹੁੰਦਾ ਕਿ ਤੁਸੀਂ ਉਸ ਗੁਰੂ ਦੇ ਦਰ ਤੇ ਪੇਸ਼ ਹੋ ਰਹੇ ਹੋ ਜਿਹੜਾ ਜਾਣੀ ਜਾਣ, ਜਿਹੜਾ ਸਾਰਾ ਕੁਝ ਸਮਝਦਾ। ਇਸ ਕਰਕੇ ਨਾ ਇੱਥੇ ਕੁਝ ਲੁਕਾਇਆ ਜਾ ਸਕਦਾ, ਨਾ ਛੁਪਾਇਆ ਜਾ ਸਕਦਾ, ਨਾ ਅਟੈਂਸ਼ਨ ਡਿਵਰਟ ਕੀਤੀ ਜਾ ਸਕਦੀ ਹੈ।
ਮਨ 'ਚ ਕੀ ਕੁਝ ਚੱਲ ਰਿਹਾ ਚੀਮਾ ਸਾਹਿਬ?
ਇੱਥੇ ਹਮੇਸ਼ਾ ਗੁਰੂ ਦੇ ਦਰ ਦੇ ਉੱਤੇ ਆਏ ਆ, ਗੁਰੂ ਦੇ ਉੱਤੇ ਪੂਰਨ ਭਰੋਸਾ।
ਕੋਈ ਲੱਗਦਾ ਹੈ ਕਿ ਪੋਲੀਟੀਕਲੀ, ਅਗਰ ਪੋਲੀਟੀਕਲੀ ਸਜ਼ਾ ਵੀ ਮਿਲਦੀ ਹੈ, ਵਿਰਸਾ ਸਿੰਘ ਵਲਟੋਹਾ ਨੂੰ ਮਿਲੀ ਸੀ, ਉਸ ਤਰ੍ਹਾਂ ਦੀ ਅਗਰ ਪਾਬੰਦੀ ਲੱਗਦੀ ਹੈ?
ਇਸੇ ਕਰਕੇ ਦੇਖੋ, ਜਦੋਂ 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 ਤੁਸੀਂ ਗੁਰੂ ਦੇ ਦਰ ਤੇ ਆ ਜਾਂਦੇ ਨਾ, ਫਿਰ ਤੁਹਾਨੂੰ ਇਹਨਾਂ ਚੀਜ਼ਾਂ ਨੂੰ ਸੋਚਣ ਦੀ ਲੋੜ ਨਹੀਂ ਪੈਂਦੀ। ਫਿਰ ਤੁਸੀਂ ਸਮਰਪਣ ਭਾਵਨਾ ਨਾਲ ਆ ਗਏ। ਜੇ ਇਹ ਗੱਲਾਂ ਸਾਡੇ ਮਨ 'ਚ ਹੁੰਦੀਆਂ ਤੇ ਉਦੋਂ ਜਵਾਬ ਦੇਣ ਲੱਗਿਆ ਅਸੀਂ ਕਈ ਤਰ੍ਹਾਂ ਦੇ ਲੌਜਿਕ ਪੇਸ਼ ਕਰਦੇ, ਪਰ ਉਦੋਂ ਸਾਰਾ ਜਿਹੜਾ ਸਾਡਾ ਸਪਸ਼ਟੀਕਰਨ ਸੀ ਉਹ ਸਮਰਪਣ ਸੀ ਕਿ ਅਸੀਂ ਕਿਹਾ ਕਿ ਜੋ ਕਿਸੇ ਨੇ ਕਿਹਾ ਅਸੀਂ ਆਪਣੀ ਝੋਲੀ 'ਚ ਪਾਇਆ, ਜਿਹੜਾ ਨਹੀਂ ਕਿਹਾ ਅਸੀਂ ਉਹ ਵੀ ਆਪਣੀ ਝੋਲੀ 'ਚ ਪਾਇਆ। ਅਸੀਂ ਚਾਹੁੰਦੇ ਹਾਂ ਪੰਜਾਬ ਦਾ, ਪੰਥ ਦਾ ਭਲਾ ਹੋਵੇ, ਪੰਜਾਬ 'ਚ ਅਮਨ ਹੋਵੇ, ਸ਼ਾਂਤੀ ਹੋਵੇ, ਭਾਈਚਾਰਕ ਸਾਂਝ ਮਜ਼ਬੂਤ ਹੋਵੇ। ਅਸੀਂ ਇੱਕ ਉਸਾਰੂ ਭਾਵਨਾ ਦੇ ਨਾਲ ਜਿਹੜਾ ਆਪਣਾ ਜਵਾਬ ਭੇਜਿਆ ਸੀ ਤੇ ਉਸੇ ਉਸਾਰੂ ਭਾਵਨਾ ਦੇ ਨਾਲ ਹੀ ਅੱਜ ਵੀ ਤਖਤ ਸਾਹਿਬ ਤੇ ਹਾਜ਼ਰ ਹੋਏ। ਦੇਖੋ, ਗੱਲ ਹੈ ਕਿ ਸਵਾਲ ਤਾਂ ਸਾਰੇ ਉੱਠ ਚੁੱਕੇ ਆ, ਬੜਾ ਇਹਨਾਂ ਗੱਲਾਂ ਦੇ ਉੱਤੇ ਜ਼ੋਰ ਵੀ ਲੱਗਿਆ ਤੇ ਅੱਜ ਹੁਣ ਇੱਕ ਵਜੇ ਫੈਸਲਾ ਆ ਜਾਣਾ। ਹੁਣ ਮੇਰੇ ਖਿਆਲ ਆ ਦੋ ਤਿੰਨ ਘੰਟੇ ਦੀ ਗੱਲ ਹੈ। ਜਿਹੜੇ ਉਸ ਵੇਲੇ ਤਖਤਾਂ ਦੇ ਉੱਤੇ ਸਿੰਘ ਸਾਹਿਬਾਨ ਬਿਰਾਜਮਾਨ ਸੀਗੇ, ਉਹਨਾਂ ਦਾ ਵੀ ਸਪਸ਼ਟੀਕਰਨ ਜਿਹੜਾ ਆ ਗਿਆ। ਇਸ ਕਰਕੇ ਹੁਣ ਦੋ ਤਿੰਨ ਘੰਟੇ ਇੰਤਜ਼ਾਰ ਕਰ ਲਓ, ਕਿਉਂਕਿ ਮੈਂ ਤਾਂ ਕਿਹਾ ਨਾ ਵੀ ਜਦੋਂ ਤਖਤ ਤੇ ਆ ਗਏ ਤੇ ਅੱਜ ਮੈਂ ਕਿਸੇ ਚੀਜ਼ ਨੂੰ ਝੁਠਲਾਵਾਂ, ਕਿਸੇ ਨੂੰ ਦਲੀਲ ਦੇ ਕੇ ਗੱਲ ਕਰਾਂ, ਤੇ ਉਹ ਫਿਰ ਉਹ ਭਾਵਨਾ, ਜਿਸ ਭਾਵਨਾ ਨਾਲ ਤੁਸੀਂ ਹਾਜ਼ਰ ਹੋਏ ਹੋ, ਉਹ ਭਾਵਨਾ ਨਹੀਂ ਠੀਕ ਲੱਗਦੀ। ਤਾਂ।